ਬਾਬੇ, ਕਿੰਨੇ ਦਿਨ ਪਹਿਲਾਂ ਗਏ ਸੀ?
ਇਹ ਤੇਈ ਮਾਰਚ ਨੂੰ ਗਏ।
ਤੇ
ਇਹ ਅੱਜ ਵਾਪਸ ਆ ਰਹੇ ਹੋ ਕਿ ਕੀ ਮਾਹੌਲ ਹੈ ਤੁਹਾਡਾ?
ਮਾਹੌਲ ਠੀਕ ਹੈ, ਹੁਣ ਬੰਦ ਹੀ ਕਰਕੇ ਆਉਣਾ ਪਿਆ।
ਬੰਦ ਕਰਕੇ ਆਉਣਾ ਪਿਆ?
ਹਾਂ।
ਕੀ ਬਾਈ?
ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਦੀ ਚੱਲ ਰਹੀ?
ਗੁਰਦੁਆਰਾ ਬਾਲ ਲੀਲਾ ਸਾਹਿਬ ਤੇ ਤੇ ਗੁਰਦੁਆਰਾ ਤੰਬੂ ਸਾਹਿਬ, ਸ਼ਹੀਦ ਗੰਜ ਲਾਹੌਰ।
ਤੁਹਾਡੇ ਕੋਲ
ਸਾਢੇ ਸਾਲ ਦਾ ਵੀਜ਼ਾ।
ਬਾਬਾ ਜੀ, ਕਿਹੜੇ ਬਾਬਾ ਜੀ ਵੱਲੋਂ ਚਲਾਈ ਜਾ ਰਹੀ ਸੇਵਾ?
ਇਹ ਬਾਬਾ ਲੱਖਾ ਸਿੰਘ ਤੇ ਬਾਬਾ ਸਤਨਾਮ ਸਿੰਘ ਗੁਰੂ ਕੋ ਬਾਗ ਵਾਲੇ।
आपके लिए पंजाबी में पूछ रहा था
ਤੋਂ ਆਏ ਜੀ?
ਨਨਕਾਣਾ ਸਾਹਿਬ।
सवाल।
ਨਹੀਂ ਪੁੱਛਣਾ ਯਾਰ।
ਬਾਬੇ, ਕਿੰਨੇ ਦਿਨ ਪਹਿਲਾਂ ਗਏ ਸੀ?
ਇਹ ਤੇਈ ਮਾਰਚ ਨੂੰ ਗਏ।
ਤੇ
ਇਹ ਅੱਜ ਵਾਪਸ ਆ ਰਹੇ ਹੋ ਕਿ ਕੀ ਮਾਹੌਲ ਹੈ ਤੁਹਾਡਾ?
ਮਾਹੌਲ ਠੀਕ ਹੈ।
ਤੇ ਜਿਹੜੀ ਗੁਰੂ ਧਾਮਾਂ ਤੁਹਾਡੇ ਵੱਲੋਂ ਸੇਵਾ ਕੀਤੀ ਜਾ ਰਹੀ, ਕਿਸ ਤਰ੍ਹਾਂ ਦਾ ਹੈ?
ਹੁਣ ਬੰਦ ਹੀ ਕਰਕੇ ਆਉਣਾ ਪਿਆ।
ਬੰਦ ਕਰਕੇ ਆਉਣਾ ਪਿਆ?
ਹਾਂ।
ਕੀ ਬਾਈ?
ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਦੀ ਚੱਲ ਰਹੀ?
ਗੁਰਦੁਆਰਾ ਬਾਲ ਲੀਲਾ ਸਾਹਿਬ ਤੇ ਤੇ ਗੁਰਦੁਆਰਾ ਤੰਬੂ ਸਾਹਿਬ, ਸ਼ਹੀਦ ਗੰਜ ਲਾਹੌਰ। ਸਿੰਘ ਸਿੰਘ
ਤੇ ਹੋਰ ਵੀ ਸੇਵਾਦਾਰੀ ਇੱਥੇ?
ਬਸ ਆ ਗਏ ਕੱਲ ਦੇ ਸਾਰੇ।
ਬਾਬੇ, ਕਿੰਨੇ ਦਿਨ ਕਿੰਨੇ ਦਿਨ ਦਾ ਵੀਜ਼ਾ ਸੀਗਾ ਤੁਹਾਡੇ ਕੋਲ?
ਸਾਢੇ ਸਾਲ ਦਾ ਵੀਜ਼ਾ।
ਬਾਬਾ ਜੀ, ਕਿਹੜੇ ਬਾਬਾ ਜੀ ਵੱਲੋਂ ਚਲਾਈ ਜਾ ਰਹੀ ਸੇਵਾ?
ਇਹ ਬਾਬਾ ਲੱਖਾ ਸਿੰਘ ਤੇ ਬਾਬਾ ਸਤਨਾਮ ਸਿੰਘ ਗੁਰੂ ਕੋ ਬਾਗ ਵਾਲੇ।
ਅਤੇ ਉਹ ਉਹ ਵੀ ਵਾਪਸ ਆ ਗਏ ਹੋਏ?
ਨਹੀਂ, ਉਹ ਤੇ ਇੱਥੇ ਹੀ, ਮੈਂ ਇਕੱਲਾ ਹੀ ਆ ਇਕੱਲਾ।
ਤੁਸੀਂ ਇਕੱਲੇ ਇੱਥੇ? ਤੇ ਫਿਰ ਗੁਰਦੁਆਰਾ ਬੰਦ ਕਰਕੇ ਆਏ ਜੀ?
ਆਹੋ, ਗੁਰਦੁਆਰੇ ਉੱਥੇ ਗ੍ਰੰਥੀ ਹੁੰਦੇ ਆ, ਉੱਧਰ ਤੇ ਹੈਗੇ ਆ ਪਸ਼ਾਵਰ ਦੇ।
ਬਾਕੀ ਉਧਰ ਦੇ ਸੇਵਾਦਾਰ ਕੰਮ ਕਰਨਗੇ ਸੇਵਾ ਕਰਨ?
ਆ ਪਸ਼ਾਵਰ ਦੇ ਉੱਧਰ।
ਕੀ ਕੀ ਤਿਆਰੀ ਚੱਲ ਰਹੀ ਸੀ ਗੁਰਦੁਆਰਾ ਸਾਹਿਬ?
ਤੇ ਹੁਣ ਤਿਆਰੀ ਡਈ ਚੱਲਣ, ਗੁੰਮ ਜਾਂਦੀ ਤਿਆਰੀ ਚੱਲਣ ਲਈ।
ਕਾਹਦੀ ਕਾਹਦੀ? ਤੇ ਉਧਰ ਤੁਹਾਨੂੰ ਕਿਸੇ ਵੱਲੋਂ ਕਿਹਾ ਗਿਆ ਕਿ ਵਾਪਸ ਜਾਓ ਕਿਉਂਕਿ ਇਹਦਾ ਸਮਾਂ ਮੇਰਾ ਸੀ ਅੜਤਾਲੀ ਘੰਟੇ ਦਾ?
ਹੈਲੋ, ਤੁਹਾਨੂੰ ਐਮਰਜੈਂਸੀ ਵਾਪਸ ਆਉਣਾ ਪਿਆ?
ਨਹੀਂ, ਆਉਣਾ ਪੈਣਾ ਸੀ, ਫਿਰ ਪੁੱਛ ਕੇ ਜ਼ਿਆਦੀ ਹੁੰਦੀ ਆ, ਜੇ ਨਾ ਆਉਂਦੇ ਤੇ ਫਿਰ।
ਪਹਿਲਗਾਮ ਦੇ ਹਮਲੇ ਬਾਰੇ ਪਤਾ ਲੱਗਾ ਕੁਝ ਤੁਹਾਨੂੰ?
ਉਹ ਨੀ ਲੱਗਾ ਜੀ।
ਉੱਥੋਂ ਦਾ ਕੀ ਮਾਹੌਲ ਹੈ ਜਦੋਂ ਹਮਲੇ ਦਾ ਪਤਾ ਲੱਗਾ? ਪਾਕਿਸਤਾਨ ਦੇ ਜਿਹੜੇ ਲੋਕ ਹੈ, ਉਹ ਕਿਸ ਤਰ੍ਹਾਂ ਦੇਖਦੇ ਨੇ ਉੱਥੇ ਦੇ ਹਮਲਾ, ਜਿਹੜਾ ਹਮਲਾ ਹੋਇਆ ਜੀ?
ਨਹੀਂ, ਠੀਕ ਹੀ ਆਂਦੇ, ਕੋਈ ਗੱਲ ਨਹੀਂ, ਉਹ ਮਾੜਾ ਹੋਇਆ ਤੇ।
ਅੱਛਾ, ਉਹ ਕਹਿੰਦੇ ਮਾੜਾ ਆ।
ਹੂੰ।
ਠੀਕ ਹੈ ਬਾਬਾ ਜੀ।
ਚੰਗਾ।
ਠੀਕ ਹੈ। ਤੋਂ ਆਏ ਜੀ?
आपके लिए पंजाबी में पूछ रहा था सवाल।
ਨਨਕਾਣਾ ਸਾਹਿਬ।
ਨਹੀਂ ਪੁੱਛਣਾ ਯਾਰ।
ਬਾਬੇ, ਕਿੰਨੇ ਦਿਨ ਪਹਿਲਾਂ ਗਏ ਸੀ?
ਇਹ ਤੇਈ ਮਾਰਚ ਨੂੰ ਗਏ।
ਤੇ
ਇਹ ਅੱਜ ਵਾਪਸ ਆ ਰਹੇ ਹੋ ਕਿ ਕੀ ਮਾਹੌਲ ਹੈ ਤੁਹਾਡਾ?
ਮਾਹੌਲ ਠੀਕ ਹੈ।
ਤੇ ਜਿਹੜੀ ਗੁਰੂ ਧਾਮਾਂ ਤੁਹਾਡੇ ਵੱਲੋਂ ਸੇਵਾ ਕੀਤੀ ਜਾ ਰਹੀ, ਕਿਸ ਤਰ੍ਹਾਂ ਦਾ ਹੈ?
ਹੁਣ ਬੰਦ ਹੀ ਕਰਕੇ ਆਉਣਾ ਪਿਆ।
ਬੰਦ ਕਰਕੇ ਆਉਣਾ ਪਿਆ?
ਹਾਂ।
ਕੀ ਬਾਈ?
ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਦੀ ਚੱਲ ਰਹੀ?
ਗੁਰਦੁਆਰਾ ਬਾਲ ਲੀਲਾ ਸਾਹਿਬ ਤੇ ਤੇ ਗੁਰਦੁਆਰਾ ਤੰਬੂ ਸਾਹਿਬ, ਸ਼ਹੀਦ ਗੰਜ ਲਾਹੌਰ। ਸਿੰਘ ਸਿੰਘ
ਤੇ ਹੋਰ ਵੀ ਸੇਵਾਦਾਰੀ ਇੱਥੇ?
ਬਸ ਆ ਗਏ ਕੱਲ ਦੇ ਸਾਰੇ।
ਬਾਬੇ, ਕਿੰਨੇ ਦਿਨ ਕਿੰਨੇ ਦਿਨ ਦਾ ਵੀਜ਼ਾ ਸੀਗਾ ਤੁਹਾਡੇ ਕੋਲ?
ਸਾਢੇ ਸਾਲ ਦਾ ਵੀਜ਼ਾ।
ਬਾਬਾ ਜੀ, ਕਿਹੜੇ ਬਾਬਾ ਜੀ ਵੱਲੋਂ ਚਲਾਈ ਜਾ ਰਹੀ ਸੇਵਾ?
ਇਹ ਬਾਬਾ ਲੱਖਾ ਸਿੰਘ ਤੇ ਬਾਬਾ ਸਤਨਾਮ ਸਿੰਘ ਗੁਰੂ ਕੋ ਬਾਗ ਵਾਲੇ।
ਅਤੇ ਉਹ ਉਹ ਵੀ ਵਾਪਸ ਆ ਗਏ ਹੋਏ?
ਨਹੀਂ, ਉਹ ਤੇ ਇੱਥੇ ਹੀ, ਮੈਂ ਇਕੱਲਾ ਹੀ ਆ ਇਕੱਲਾ।
ਤੁਸੀਂ ਇਕੱਲੇ ਇੱਥੇ? ਤੇ ਫਿਰ ਗੁਰਦੁਆਰਾ ਬੰਦ ਕਰਕੇ ਆਏ ਜੀ?
ਆਹੋ, ਗੁਰਦੁਆਰੇ ਉੱਥੇ ਗ੍ਰੰਥੀ ਹੁੰਦੇ ਆ, ਉੱਧਰ ਤੇ ਹੈਗੇ ਆ ਪਸ਼ਾਵਰ ਦੇ।
ਬਾਕੀ ਉਧਰ ਦੇ ਸੇਵਾਦਾਰ ਕੰਮ ਕਰਨਗੇ ਸੇਵਾ ਕਰਨ?
ਆ ਪਸ਼ਾਵਰ ਦੇ ਉੱਧਰ।
ਕੀ ਕੀ ਤਿਆਰੀ ਚੱਲ ਰਹੀ ਸੀ ਗੁਰਦੁਆਰਾ ਸਾਹਿਬ?
ਤੇ ਹੁਣ ਤਿਆਰੀ ਡਈ ਚੱਲਣ, ਗੁੰਮ ਜਾਂਦੀ ਤਿਆਰੀ ਚੱਲਣ ਲਈ।
ਕਾਹਦੀ ਕਾਹਦੀ? ਤੇ ਉਧਰ ਤੁਹਾਨੂੰ ਕਿਸੇ ਵੱਲੋਂ ਕਿਹਾ ਗਿਆ ਕਿ ਵਾਪਸ ਜਾਓ ਕਿਉਂਕਿ ਇਹਦਾ ਸਮਾਂ ਮੇਰਾ ਸੀ ਅੜਤਾਲੀ ਘੰਟੇ ਦਾ?
ਹੈਲੋ, ਤੁਹਾਨੂੰ ਐਮਰਜੈਂਸੀ ਵਾਪਸ ਆਉਣਾ ਪਿਆ?
ਨਹੀਂ, ਆਉਣਾ ਪੈਣਾ ਸੀ, ਫਿਰ ਪੁੱਛ ਕੇ ਜ਼ਿਆਦੀ ਹੁੰਦੀ ਆ, ਜੇ ਨਾ ਆਉਂਦੇ ਤੇ ਫਿਰ।
ਪਹਿਲਗਾਮ ਦੇ ਹਮਲੇ ਬਾਰੇ ਪਤਾ ਲੱਗਾ ਕੁਝ ਤੁਹਾਨੂੰ?
ਉਹ ਨੀ ਲੱਗਾ ਜੀ।
ਉੱਥੋਂ ਦਾ ਕੀ ਮਾਹੌਲ ਹੈ ਜਦੋਂ ਹਮਲੇ ਦਾ ਪਤਾ ਲੱਗਾ? ਪਾਕਿਸਤਾਨ ਦੇ ਜਿਹੜੇ ਲੋਕ ਹੈ, ਉਹ ਕਿਸ ਤਰ੍ਹਾਂ ਦੇਖਦੇ ਨੇ ਉੱਥੇ ਦੇ ਹਮਲਾ, ਜਿਹੜਾ ਹਮਲਾ ਹੋਇਆ ਜੀ?
ਨਹੀਂ, ਠੀਕ ਹੀ ਆਂਦੇ, ਕੋਈ ਗੱਲ ਨਹੀਂ, ਉਹ ਮਾੜਾ ਹੋਇਆ ਤੇ।
ਅੱਛਾ, ਉਹ ਕਹਿੰਦੇ ਮਾੜਾ ਆ।
ਹੂੰ।
ਠੀਕ ਹੈ ਬਾਬਾ ਜੀ।
ਚੰਗਾ।
ਠੀਕ ਹੈ।